ਕੈਬਨਿਟ ਮੰਤਰੀ Dr. Baljit Kaur ਨੇ ਅੱਜ Fazilka ਜ਼ਿਲ੍ਹੇ ਦੇ ਦੌਰੇ ਦੌਰਾਨ ਪਿੰਡ ਨੂਰਸ਼ਾਹ ਨੇੜੇ ਚੰਦਪਾਨ ਡਰੇਨ ਦੇ ਕੋਲ ਰਹਿ ਰਹੇ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਮਿਲ ਕੇ ਆਪਣੇ ਹੱਥੀਂ ਰਾਹਤ ਸਮੱਗਰੀ ਉਹਨਾਂ ਨੂੰ ਵੰਡੀ। ਇਸ ਮੌਕੇ Fazilka ਦੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਤੇ ਅਬੋਹਰ ਦੇ ਸਾਬਕਾ ਵਿਧਾਇਕ ਅਰੁਣ ਨਾਰੰਗ ਵੀ ਉਹਨਾਂ ਦੇ ਨਾਲ ਸਨ। ਇਸ ਮੌਕੇ Dr. Baljit Kaur ਦਾ ਕਹਿਣਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਹੜ੍ਹ ਪੀੜਤਾਂ ਨੂੰ ਹਰ ਮਦਦ ਮੁਹੱਈਆ ਕਰਵਾ ਰਹੀ ਹੈ। ਉਹਨਾਂ ਕਿਹਾ ਕਿ Fazilka ਹਲਕੇ ਦੇ ਵਿੱਚ ਸੱਤਰ ਲੱਖ ਰੁਪਏ ਤੋਂ ਵੱਧ ਦੀ ਰਾਹਤ ਸਮੱਗਰੀ ਵੰਡੀ ਗਈ ਹੈ।
ਅੱਜ ਅਸੀਂ Fazilka ਜ਼ਿਲ੍ਹੇ ਦੇ ਨੂਰਸ਼ਾਹ ਪਿੰਡ ਦੇ ਵਿੱਚ ਮੈਂ ਖੜ੍ਹੀ ਹਾਂ ਔਰ ਮੇਰੇ ਨਾਲ ਐਮ ਐਲ ਏ ਸਾਹਿਬ ਸਮਣਾ ਜੀ ਖੜ੍ਹੇ ਹੈ, ਮੈਡਮ ਖੜ੍ਹੇ ਨੇ ਔਰ ਏ ਡੀ ਸੀ ਸਾਹਿਬ ਖੜ੍ਹੇ ਨੇ, ਮੈਡਮ ਐਸ ਡੀ ਐਮ ਖੜ੍ਹੇ ਨੇ ਔਰ ਸਾਡੇ ਸਾਰੇ ਹੀ ਜੁਝਾਰੂ ਵਰਕਰਸ ਵੀ ਖੜ੍ਹੇ ਆ ਪਾਰਟੀ ਦੇ। ਔਰ ਇਹ ਵੀ ਖੁਸ਼ੀ ਦੀ ਗੱਲ ਹੈ ਕਿ ਬਹੁਤ ਸਾਰੇ ਐਨ ਜੀ ਓਜ਼ ਵੀ ਇੱਥੇ ਪਹੁੰਚੇ ਹੋਏ ਆ। ਸੋ ਗੱਲ ਇਹ ਆ ਕਿ ਜਿਹੜੇ ਲੋਕ ਉਹ ਰੈਸਕਿਊ ਕਰਕੇ ਲੈ ਆਉਂਦੇ ਆ, ਅਸੀਂ ਸਾਈਡਾਂ 'ਤੇ ਬਿਠਾ ਰੱਖੇ ਆ, ਤਰਪਾਲਾਂ ਪਾਈਆਂ ਹੋਈਆਂ ਜਾਂ ਸਕੂਲਾਂ ਦੇ ਇੰਤਜ਼ਾਮ ਕੀਤੇ ਆ। ਸੋ ਉਹਨਾਂ ਨੂੰ ਮਿਲਣ ਆਏ ਸੀ ਲੋਕਾਂ ਨੂੰ ਔਰ ਉਹਨਾਂ ਦੇ ਵਿਊਜ਼ ਜਾਣਨ ਦੇ ਲਈ ਇੱਥੇ ਰਾਸ਼ਨ ਵਗੈਰਾ ਸਾਰਾ ਕੁਛ ਮੈਂ ਸਾਰਿਆਂ ਨੂੰ ਘੁੰਮ ਕੇ ਆਪ ਪਤਾ ਕੀਤਾ, ਰਾਸ਼ਨ, ਪਸ਼ੂਆਂ ਦੀ ਫੀਡ ਸਾਰਾ ਕੁਛ ਪਹੁੰਚ ਰਿਹਾ ਔਰ ਲੋਕਾਂ ਨੇ ਵਧੀਆ ਰਿਸਪਾਂਸ ਦਿੱਤਾ। ਜੋ ਕੁਦਰਤੀ ਮਾਰ ਹੈ ਉਹ ਤਾਂ ਹੈ ਹੀ, ਪਰ ਮੈਂ ਡੀ ਸੀ ਸਾਹਿਬ ਤੋਂ ਵੀ ਜੋ ਜੋ ਉਹਨਾਂ ਨੇ ਮੈਨੂੰ ਰਿਪੋਰਟ ਦਿੱਤੀ ਹੈ ਕਿ ਸੱਤਰ ਲੱਖ ਰੁਪਈਆ ਅਸੀਂ Fazilka ਜ਼ਿਲ੍ਹੇ 'ਤੇ ਜਿਹੜਾ ਕੰਜ਼ਿਊਮ ਕਰ ਚੁੱਕੇ ਆ, ਉਹਨਾਂ ਦੇ ਪਸ਼ੂਆਂ ਨੂੰ ਰਾਸ਼ ਫੀਡ ਦੇਣੀ ਜਾਂ ਰਾਸ਼ਨ ਪਹੁੰਚਾਉਣਾ, ਜੋ ਵੀ ਨਸੈਸਿਟੀਜ਼ ਹੈ ਉਹਦੇ ਉੱਪਰ ਉਹ ਕੰਜ਼ਿਊਮ ਕਰ ਚੁੱਕੇ ਆ। ਸੋ ਬੇਸਿਕਲੀ ਹੁਣ ਨੀਡ ਇਹੀ ਹੈ ਕਿ ਜ ਜਦੋਂ ਅਗਲਾ ਪੜਾਅ ਆਉਂਦਾ, ਅਸੀਂ ਬਿਮਾਰੀਆਂ 'ਚ ਘਿਰਦੇ ਹਾਂ ਹੜ੍ਹਾਂ ਦੀ ਮਾਰ ਤੋਂ ਬਾਅਦ, ਸੋ ਉਹਦੇ ਲਈ ਵੀ ਜਿਹੜੇ ਬਚਾਅ ਸਾਧਨ ਹੈ ਉਹ ਪ੍ਰੋਵਾਈਡ ਕਰਨ ਦੇ ਲਈ ਅਸੀਂ ਜਾਇਜ਼ਾ ਲਿਆ ਮੇਰੇ ਨਾਲ ਐਮ ਐਲ ਏ ਸਮਣਾ ਸਾਹਿਬ ਨੇ। ਔਰ ਲੋਕਾਂ ਵੱਲੋਂ ਇਹ ਤਾਂ ਸੰਤੁਸ਼ਟੀ ਹੈ ਕਿ ਸਾਰਾ ਕੁਛ ਪ੍ਰੋਵਾਈਡ ਹੋ ਰਿਹਾ, ਪਰ ਕੁਦਰਤ ਦੀ ਮਾਰ ਕਰਕੇ ਉਹ ਕਹਿ ਲਓ ਕਿ ਨਾਰਾਜ਼ਗੀ ਹੁੰਦੀ ਹੈ ਕਿ ਇੱਥੇ ਜੇ ਕੁਛ ਉਹ ਸਹੂਲਤਾਂ ਮੰਗ ਰਹੇ ਨੇ ਜਿਹੜੀਆਂ ਕਿ ਅਸੀਂ ਸੀ ਐਮ ਸਾਹਿਬ ਕੋਲ ਲੈ ਕੇ ਜਾਵਾਂਗੇ, ਕਿਉਂਕਿ ਬਹੁਤੀ ਵਾਰੀ ਇਹ ਹੁੰਦਾ ਕਿ ਇੱਥੇ ਜਿਹੜਾ ਏਰੀਆ ਬਾਰਡਰ ਏਰੀਆ ਕਰਕੇ ਹੈ ਜਿਹੜਾ ਆਰਮੀ ਦੀ ਪਰਮਿਸ਼ਨ ਜ਼ਰੂਰੀ ਹੁੰਦੀ ਹੈ ਔਰ ਕਈ ਵਾਰੀ ਉਹ ਰੁਕਾਵਟਾਂ ਆ ਜਾਂਦੀਆਂ। ਬਾਕੀ ਜੋ ਵੀ ਇਹਨਾਂ ਦੇ ਬਚਾਅ ਗਾਹਾਂ ਤੋਂ ਕੀਤੇ ਜਾ ਸਕਦੇ ਆ ਉਹ ਅਸੀਂ ਐਮ ਐਲ ਏ ਸਾਹਿਬ ਵੀ ਜ਼ੋਰ ਲਾਉਣਗੇ ਔਰ ਮੈਂ ਵੀ ਇਹਨਾਂ ਦੇ ਨਾਲ ਜਾ ਕੇ ਇਹ ਮੰਗ ਰੱਖਾਂਗੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ।